ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲੇ ਸੀਗੇ ਨਵੀਂ ਮੋਟਰ ਤੇ ਵਾਹੁਣ, ਤਿਆਰ ਖੜਿਆ ਟਰੈਕਟਰ, ਸਟਾਰਟ ਕਰਿਆ ਵੀ ਗਰਮ ਹੋ ਜਾਣ। ਤੇ ਕੱਲ ਆਪਾਂ ਜਿਹੜਾ ਆਪਣਾ ਫਾਰਮ ਦਾ ਰਾਜਾ ਟਰੈਕਟਰ ਆ, ਉਹਦੇ ਤੇ ਛਤਰੀ ਲਵਾਤੀ। ਦੇਖ ਲਓ, ਟੌਰੀ ਲੱਗਣ ਲੱਗ ਗਿਆ ਨਾ ਪੂਰਾ। ਇਹ ਆਪਾਂ ਜਿਹੜਾ ਵੇਚਿਆ ਉਹਦੀ ਛਤਰੀ ਆ ਇਹ, ਤੇ ਸੋਹਣਾ ਲੱਗਣ ਲੱਗ ਗਿਆ। ਟਾਇਰ ਟੂਰ ਇਹਦੇ ਨਵੇਂ ਪੈ ਗਏ ਤੇ ਸੋਹਣਾ ਲੱਗਦਾ ਟਰੈਕਟਰ। ਆ ਪੱਤੀਆਂ ਪੁੱਤੀਆਂ ਖੋਲ ਦਾਂਗੇ, ਆਹ ਪੱਤੀਆਂ ਨਾ ਖੋਲ ਦੇਣੀਆਂ, ਇਹ ਪੱਤੀ ਖੋਲਦਾ, ਇੱਕ ਉਧਰੋਂ ਨਟ ਜਿਹਾ ਵਢਾਉਣਾ ਉਹਦਾ। ਜਚਣ ਲੱਗ ਗਿਆ ਟਰੈਕਟਰ ਹਨਾ, ਸੋਹਣਾ ਲੱਗਦਾ ਦੇਖ। ਇੱਕ ਇਹ ਆਪਣੇ ਸੰਧੂ ਫਾਰਮ ਦਾ ਮੋਢੀ ਸਮਝ ਲਓ। ਇਹ ਹੈਗਾ ਇਕਾਨਵੇਂ ਮਾਡਲ, ਆਲ ਓਰੀਜਨਲ ਸਾਰਾ। ਚੱਲੇ ਸੀਗੇ ਹੁਣ ਵਾਹੁਣ ਨੂੰ। ਆਪਾਂ ਲੈਣਾ ਛਪੰਜਾ ਦੀ, ਤਿੱਤਰ ਨੇ ਉਹ ਲੈਣਾ। ਹਾਂਜੀ, ਲਓ ਜੀ, ਆਪਾਂ ਸ਼ੁਰੂ ਕਰਤਾ, ਪੂਰੇ ਛੇ ਵੱਜ ਗਏ, ਛੇ ਵਜੇ ਕੰਮ ਸਟਾਰਟ ਹੋਇਆ ਤੇ ਆਪਾਂ ਵਾਹੁਣੇ ਆ ਬੱਤੀ ਕਿੱਲੇ, ਬੱਤੀ ਜਾਂ ਤੇਤੀ ਕਿੱਲੇ ਦੇ ਨੇੜੇ ਖੱਤਾ ਵਾ। ਦੇਖਦੇ ਆ ਕਿੰਨੇ ਵਜੇ ਕੰਮ ਸਮਾਪਤ ਹੁੰਦਾ। ਛੇ ਵੱਜ ਕੇ ਪੰਜ ਮਿੰਟ ਹੋ ਗਏ ਨੇ, ਛੇ ਵੱਜ ਪੰਜ ਮਿੰਟ ਤੇ ਸਟਾਰਟ ਹੋਇਆ ਤੇ ਦੇਖਦੇ ਆ ਕਿੰਨੇ ਟਾਈਮ 'ਚ ਬਹਿੰਦੇ ਆ ਸਾਰੇ। ਦੋ ਟਰੈਕਟਰ ਚੱਲਦੇ, ਇੱਕ ਮਗਰ ਪੰਦਰਾਂ ਹਲ ਤੇ ਇੱਕ ਇੱਕ ਮਗਰ ਹੈਗੇ ਆ ਸਤਾਰਾਂ। ਹਾਂਜੀ, ਚੱਲਦਾ ਕੰਮ ਵਾਹੀ ਦਾ। ਇੱਕ ਵੀਰ ਪੁੱਛਦਾ ਸੀਗਾ ਕਿ ਵੀਰੇ ਹਲਾਂ ਦੀ ਵਾਹੀ ਜੀ ਐਵੇਂ ਹੁੰਦੀ ਆ? ਵੀਰੇ ਨਹੀਂ, ਹਲਾਂ ਦੀ ਵਾਹੀ ਏਦਾਂ ਹੁੰਦੀ ਆ। ਹਲਾਂ ਦੀ ਵਾਹੀ ਦੇ ਰਹਿਲ ਇੱਧਰ ਬਗਲਨੀ ਆ ਤੇ ਇਹਨੇ ਹਮੇਸ਼ਾ ਇੱਧਰ ਬਗਲ ਕੇ ਇਹਨੇ ਅੰਦਰਲੇ ਪਾਸੇ ਹੀ ਮੁੜਨਾ। ਜਿਵੇਂ ਆਹ ਰਹਿਲ ਬਗਲੀ ਹੋਈ ਆ, ਰਹਿਲ ਬਗਲ ਕੇ ਉਹ ਨਾਲ ਬੰਨੇ ਦੇ ਗੇੜਾ ਲੱਗ ਗਿਆ ਆਪਣਾ, ਠੀਕ ਨੀ? ਬੰਨੇ ਨਾਲ ਗੇੜਾ ਲੱਗਣ ਤੋਂ ਬਾਅਦ ਇਹਦੀ ਵੀ ਰਹਿਲ ਹਿਸਾਬ ਦੀ ਬਗਲਨੀ ਆ ਵੀ ਬਾਹਲੀ ਵੱਡੀ ਨਾ ਬਗਲੇ। ਉਹ ਰਹਿਲ ਦੇ ਤਾਂ ਉੱਧਰ ਚੱਲਣਾ ਤੇ ਇੱਧਰ ਅੰਦਰਲੇ ਪਾਸੇ ਮੁੜਨਾ ਇਹਦਾ। ਆਹ ਦੇਖ ਲੈ, ਠੀਕ ਆ।
ਜੰਬੀ ਬਾਈ ਵੀ ਆ ਗਿਆ ਸੁਹਾਗਾ ਲੈ ਕੇ, ਸੁਹਾਗਾ ਦੇਣ ਲੱਗੂਗਾ। ਲਓ ਜੀ, ਜਿੰਨੇ ਖੱਤੇ ਵਾਹੁਣ ਵਾਲੇ ਸੀ ਵਾਹ ਲਏ ਆਪਾਂ, ਵਾਹ ਕੇ ਹੋ ਗਏ ਵਿਹਲੇ। ਹੁਣ ਬਾਕੀ ਚਲਾਵਾਂਗੇ ਤਵੀਆਂ, ਹੁਣ ਚਲਾਵਾਂਗੇ ਤਵੀਆਂ, ਤਵੀਆਂ ਚਲਾ। ਨਹੀਂ ਨਹੀਂ, ਇੱਧਰ ਮਾਰੀ ਵੱਟ ਵਾਹੁੰਦਾ ਵਾ, ਉਹ ਵਾਹੁੰਦਾ ਵਾ ਪਹਿਲਾਂ, ਉਹ ਕੈੜੀ ਆ ਵੱਟ। ਹਾਂ, ਤੇ ਬਹੁਤ ਜਿੰਨੇ ਰੌਣੀ ਕਰੇ ਸੀ ਉਨੇ ਵਾਹਤੇ ਆਪਾਂ, ਜਿਹੜੇ ਰੌਣੀ ਕਰਨ ਤੋਂ ਰਹਿੰਦੇ ਆ ਉਹ ਹੁਣ ਤਵੀਆਂ ਨਾਲ ਵਾਹ ਦਾਂਗੇ, ਕਿਉਂਕਿ ਉਹਨਾਂ 'ਚ ਹਲ ਤਾਂ ਡੂੰਘੇ ਜਾਣੇ ਨਹੀਂ। ਤੇ ਬਾਕੀ ਨਾ ਇੱਥੇ ਇਹ ਖੇਤਾਂ ਦੇ ਵਿੱਚ ਨਾ ਪਹਿਲਾਂ ਸਫੈਦਾ ਹੁੰਦਾ ਸੀਗਾ, ਤੇ ਇੱਕ ਦੋ ਖੱਤਿਆਂ ਦੇ ਵਿੱਚ ਨਾ ਉਹ ਫਸਦੇ ਆ, ਜੜ੍ਹਾਂ ਫਸਦੀਆਂ ਨੇ। ਇਹਦਾ ਤਾਂ ਹਲ ਟੁੱਟ ਗਿਆ ਇਹਦਾ, ਹਲ ਟੁੱਟ ਗਿਆ, ਇੱਕ ਹਲ ਇਹਦਾ ਵਿੰਗਾ ਹੋ ਗਿਆ ਤੇ ਮੇਰੇ ਵਾਲੇ ਦੇ ਉਹ ਛਪੰਜਾ ਤੀਹ ਦੇ ਦੋ ਫਾਲੇ ਜਮਾਂ ਹੀ ਵਿੰਗੇ ਹੋ ਗਏ, ਫਾਲੇ ਫਸ ਗਏ। ਤੇ ਤਾਂ ਕਰਕੇ ਮੈਂ ਕਿਹਾ ਹੁਣ ਤੁਸੀਂ ਵਾਹੁਣ ਨੂੰ ਇਹਦੇ ਨਾਲ ਰਹਿਣ ਦਿਓ, ਆਪਾਂ ਦੂਜੇ ਲੋਟ ਕਰਾਂਗੇ ਕੰਮ। ਵੀ ਜਿਹੜਾ ਹੈਗਾ ਨਾ ਵੀ ਉਹ ਕਰ ਦਿੰਦੇ ਆ ਰੌਣੀ, ਵੀ ਰੌਣੀ ਨਹੀਂ ਵੀ ਤਵੀਆਂ ਨਾਲ ਵਾਹ ਦਿੰਦੇ ਆ। ਜਿਹੜੇ ਖੱਤੇ ਤਵੀਆਂ ਨਾਲ ਵਾਹੁਣ ਵਾਲੇ ਆ ਕੈੜੇ ਆ, ਵੀ ਉਹਨਾਂ ਤਵੀਆਂ ਨਾਲ ਵਾਹ ਕੇ ਉੱਤੇ ਸੁਹਾਗਾ ਦੇ ਕੇ ਫੇਰ ਲੇਜ਼ਰ ਕਰਾ ਲਾ ਦਾਂਗੇ, ਤੇ ਉਦੋਂ ਬਾਅਦ ਰੋਟਾਵੇਟਰ ਨਾਲ ਕੱਦੂ ਕਰ ਦਾਂਗੇ ਸਿੱਧਾ। ਤੇ ਆਪਣੇ ਕੋਲੇ ਸਪਰਿੰਗਾਂ ਵਾਲੇ ਹਲ ਹੈਗੇ ਆ, ਵੀ ਜੇ ਤਾਂ ਮੀਂਹ ਪੈ ਜਾਂਦਾ ਤਾਂ ਫਿਰ ਉਹ ਸਪਰਿੰਗਾਂ ਵਾਲੇ ਹਲ ਚਲਾ ਕੇ ਵਾਹ ਲਾਂਗੇ, ਕਿਉਂਕਿ ਫਿਰ ਇਹ ਟੁੱਟਣ ਦਾ ਨਹੀਂ। ਆਪਣੇ ਕੋਲ ਦੋ ਸਪਰਿੰਗਾਂ ਵਾਲੇ ਸੈੱਟ ਹੈਗੇ ਆ, ਦੋ ਜੋੜਾ ਗਿਆਰਾਂ ਗਿਆਰਾਂ ਦੇ ਹੈਗੇ ਆ ਤੇ ਇੱਕ ਤੇਰਾਂ ਦਾ ਵੀ ਹੈਗਾ ਸਪਰਿੰਗਾਂ ਵਾਲੇ, ਉਹ ਆਪਾਂ ਵਰਤਦੇ ਨਹੀਂ, ਪਰ ਇਹੋ ਜਿਹੀ ਜਗ੍ਹਾ ਦੇ ਵਿੱਚ ਉਹ ਵਧੀਆ ਰਹਿਣਗੇ ਇੱਥੇ, ਚਾਹੇ ਕੱਦੂ ਵੀ ਉਹਨਾਂ ਨਾਲ ਕਰ ਸਕਦੇ ਹਾਂ। ਤੇ ਇੱਥੇ ਉਹ ਉਹਨਾਂ ਨੂੰ ਸੈੱਟ ਕਰਦੇ ਆ, ਕੱਢ ਕੇ ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਵੀ ਕੰਮ ਕਾਰ ਕੰਮ ਕਾਰ ਦੇ ਵਿੱਚ ਉਹਨਾਂ ਨੂੰ ਖੜਾਉਣਾ ਪੈਣਾ ਹੁਣ ਲਾਈਨ ਦੇ ਵਿੱਚ, ਕਿਉਂਕਿ ਇੱਥੇ ਕੱਦੂ ਉਹਦੇ ਨਾਲ ਵਧੀਆ ਹੋ ਜਾਊਗਾ। ਤੇ ਜਿਹੜੇ ਖੱਤੇ ਦੋ ਤਿੰਨ ਖੱਤਿਆਂ ਜੜ੍ਹਾਂ ਫਸਦੀਆਂ, ਤੇ ਬਾਕੀ ਊਂ ਐਂ ਤਾਂ ਝੋਨਾ ਲੱਗਦੇ ਨੂੰ ਹੋ ਗਏ ਕਾਫੀ ਟਾਈਮ। ਤੇ ਚਾਰ ਮੋਟਰਾਂ ਨੇ ਆਪਣੀਆਂ ਇੱਥੇ, ਆ ਪਨੀਰੀ ਵੀ ਬੀਜੀ ਹੋਈ ਹੈ ਇੱਥੇ, ਤੇ ਪਨੀਰੀ ਆਪਾਂ ਇੱਧਰੋਂ ਉੱਧਰ ਲੈ ਜਾਂਗੇ, ਇੱਥੇ ਪਹਿਲਾਂ ਦੂਜੀ ਲੈ ਆਵਾਂਗੇ। ਇੱਥੇ ਛੱਬੀ ਝੋਨਾ ਲਾ ਦੇਣਾ, ਛੱਬੀ ਲਾ ਦਾਂਗੇ, ਬਾਸਮਤੀ ਲਾ ਦਾਂਗੇ, ਦੇਖੀ ਜਾਊ ਜਿੰਨਾ ਜਿਵੇਂ ਦਾ ਹੋਇਆ ਮਸ਼ੀਨ ਨਾਲ ਹੀ ਲਾ ਦੇਣਾ। ਤੇ ਇਹ ਹੈਗੇ ਇਕੱਤੀ ਬੱਤੀ ਕਿੱਲੇ ਆ, ਚਾਰ ਮੋਟਰਾਂ ਨੇ, ਮੋਟਰਾਂ ਪੂਰੀਆਂ ਵਧੀਆ ਨੇ, ਪਾਣੀ ਪੂਣੀ ਵਧੀਆ, ਖੱਤੇ ਪੱਧਰ ਆ ਸਾਰੇ, ਵੱਡਾ ਖੱਤਾ, ਟਾਕਾ ਇੱਕੋ ਹੀ ਟਾਕਾ ਬਸ।
ਤੇ ਬਹੁਤ ਵਧੀਆ ਖੇਤ ਆ, ਊਂ ਰੇਤਲਾ ਵਾਹਣ ਆ, ਡਾਕਰ ਨਹੀਂ ਹੈਗੇ ਜਿਵੇਂ। ਥੋੜ੍ਹੇ ਵਾਲੇ ਕੰਮ ਜੇ ਕਰਾਉਣੇ ਆ, ਉਹ ਆਪਣੀ ਮਰਜ਼ੀ ਨਾਲ ਆਹ ਖਾਲ ਖੂਲ ਜੇ ਜੇਸੀਬੀ ਲਿਆ ਕੇ ਕੰਮ ਕਰਾਂਗੇ ਤੇ ਫਿਰ ਦੇਖਦੇ ਆ। ਤੇ ਖੱਤੇ ਵੀ ਆਪਦੇ ਮਰਜ਼ੀ ਮੁਤਾਬਕ ਬਣਾਉਣ ਵਾਲੇ, ਕਿਉਂਕਿ ਨਾ ਤਵੀਆਂ ਨਾਲ ਵਾਹੁੰਦੇ ਵਾਹੁੰਦੇ ਬੰਦਿਆਂ ਨੇ ਡਰਾਈਵਰੀ ਵਾਹੁੰਦੇ ਹੁੰਦੇ ਸੀਗੇ ਇਹਨਾਂ ਦੇ, ਤੇ ਬੰਨੇ ਬੁੰਨੇ ਕਾਫੀ ਖਰਾਬ ਕਰੇ ਹੋਏ ਆ। ਬੰਨਿਆਂ ਬੰਨੀ ਖਰਾਬ ਆ ਜ਼ਿਆਦੇ, ਖੱਤੇ ਬੰਨਿਆਂ ਤੇ ਤਾਂ ਪੂਰੇ ਡੂੰਘੇ ਡੂੰਘੇ ਕਰੇ ਪਏ ਆ ਨੀਵੇਂ ਤਵੀਆਂ ਨਾਲ ਵਾਹ ਵਾਹ ਕੇ। ਇਹ ਚੱਲਦਾ ਰਹਿੰਦਾ ਝੋਟਾ, ਇਹਨੂੰ ਤਵੀਆਂ ਤੇ ਕੋਈ ਪਰਵਾਹ ਨਹੀਂ, ਇਹ ਨਜ਼ਾਰੇਦਾਰ ਚੱਲਦਾ ਪੂਰਾ ਝੋਟਾ। ਇਹਦੇ ਤਵੀਆਂ ਨਾਲ ਵਧੀਆ ਬਣਨੇ ਆ ਖੱਤੇ, ਕਿਉਂਕਿ ਦੂਜੇ ਲੋਟ ਤਾਂ ਨਾ ਹਲਾਂ ਦੇ ਨਾਲ ਤਾਂ ਇਹ ਖੱਤਿਆਂ ਦੀ ਰੌਣੀ ਨਹੀਂ ਹੋਈ। ਇਹ ਰੌਣੀ ਨਾ ਹੋਣ ਦੇ ਕਾਰਨ ਖੱਤੇ ਹੈਗੇ ਸੁੱਕੇ ਵਾਲੇ ਤੇ ਐਵੇਂ ਖਰਾਬ ਹੋਈ ਜਾਂਦੇ ਆ। ਉਹਦੇ ਕਰਕੇ ਖੇਤ ਸਹੀ ਹੋ ਜਾਣਗੇ ਤੇ ਫਿਰ ਆਪਾਂ ਲੇਜ਼ਰ ਕਰਾ ਲਾਵਾਂਗੇ ਇੱਥੇ ਸਾਰਿਆਂ 'ਚ। ਇੱਧਰ ਜੰਬੀ ਭਾਈ ਦੇਣ ਲੱਗਿਆ ਸੁਹਾਗਾ, ਕਿਉਂਕਿ ਸੁਹਾਗਾ ਦੇਣ ਨਾਲ ਇਉਂ ਨਾ ਵੀ ਖੱਤੇ ਸਹੀ ਜਿਹੇ ਹੋ ਜਾਣਗੇ। ਸੁਹਾਗਾ ਦੇਣਾ ਫਿਰ ਲੇਜ਼ਰ ਨੂੰ ਔਖਾ ਨਹੀਂ ਹੁੰਦਾ, ਡਲੇ ਡੁਲੇ ਜੇ ਫੁੱਟ ਜਾਂਦੇ ਆ, ਡਲੇ ਜੇ ਨਹੀਂ ਆਉਣਗੇ ਮੂਹਰੇ ਲੇਜ਼ਰ ਦੇ, ਤੇ ਸੁਹਾਗਾ ਦਿੱਤਾ ਜਾਊ ਸਾਰਾ ਠੀਕ ਹੋ। ਤਵੀਆਂ ਨਾਲ ਹੀ ਬਹੁਤ ਵਧੀਆ ਬਣੀ ਜਾਂਦੇ ਆ ਖੱਤੇ, ਪੂਰੇ ਵਧੀਆ ਬਣੀ। ਆਪਦੇ ਲੈਵਲ ਦੇ ਕੰਮ ਕਰਨ ਲਈ ਮੋਟਰਾਂ ਬਣਾਉਣੀਆਂ ਹੀ ਪੈਂਦੀਆਂ ਹਨਾ। ਦੇਖ ਲਓ ਵੀ ਇਹ ਵੀਰੇ ਉਹਨਾਂ ਦੇ ਕੋਲ ਜ਼ਮੀਨ ਤਾਂ ਵਾਧੂ ਆਪਦੀ, ਤੇ ਪਰ ਕੰਮ ਬੰਦੇ ਕਰਦੇ ਕਰਕੇ ਵੀ ਆਪ ਤਾਂ ਉਰੇ ਰਹਿੰਦੇ ਨਹੀਂ ਹੈਗੇ ਵੀਰ ਜੀ ਹੋਣੀ, ਤੇ ਵੀ ਕੰਮ ਕੁਮ ਕਾਫੀ ਕਰਾਉਣ ਵਾਲੇ ਆ। ਐਵੇਂ ਮੋਟਰਾਂ ਤੇ ਵਾਧੂ ਜਗ੍ਹਾ ਹੀ ਛੱਡੀਆਂ ਪਈਆਂ ਕਿੰਨੀਆਂ ਕਿੰਨੀਆਂ। ਤੇ ਮਿੱਤਰ ਚੱਲਦਾ ਤਵੀਆਂ ਤੇ ਲੱਗਿਆ ਹੋਇਆ, ਬਹੁਤ ਬਹੁਤ ਕੰਮ ਨਿਬੇੜਦੀਆਂ ਵੀ ਇਹ ਤਵੀਆਂ, ਬਹੁਤ ਜ਼ਿਆਦਾ ਬਹੁਤ ਕੰਮ ਨਿਬੇੜਦੀਆਂ ਇਹ, ਪੂਰਾ ਕੰਮ ਲੈ ਕੇ। ਇੱਕ ਟਰੈਕਟਰ ਦਾ ਤੋਰਾ ਇਹਨਾਂ ਨੂੰ, ਸਾਲਾ ਜਹਾਜ਼ ਬਣਾਈ ਫਿਰਦਾ ਰਹਿੰਦਾ ਇਹਨਾਂ ਨੂੰ, ਕਿਉਂਕਿ ਜਗ੍ਹਾ ਬਹੁਤ ਲੈ ਜਾਂਦੀ ਹੈ ਨਾ ਤਵੀ। ਆਹ ਲੋ ਕਿੱਡੀ ਰਹਿਲ, ਕਿੰਨੀ ਜਗ੍ਹਾ ਲੈ ਗਈਆਂ ਨੇ, ਇੱਥੋਂ ਤੇ ਉੱਥੇ ਤੱਕ ਲੈ ਗਈਆਂ ਖਾਲੀ, ਐਨ ਵਧੀਆ ਬਣਾ ਦਿੱਤੇ। ਉੱਧਰ ਜੇਸੀਬੀ ਲਿਆਂਦੀ ਅੱਜ ਹੀ, ਮੈਂ ਕਿਹਾ ਚੱਕ ਕੇ ਮਿੱਟੀ ਵੀਰੇ ਉਹਨਾਂ ਦਾ ਉੱਥੇ ਬਾਗਲਾ ਉਹ 'ਚ ਸੱਟ ਦੇ, ਤੇ ਆ ਵੀ ਨਾਲ ਚਕਵਾ ਦੀ ਹੈ, ਐਵੇਂ ਗੰਦ ਹੀ ਪਿਆ ਹੋਇਆ। ਆ ਵੀ ਦੇਖ ਲੈ, ਮੋਟਰਾਂ ਦਾ ਪਾਣੀ ਪੂਰਾ ਵਧੀਆ ਵਾ। ਬਸ ਦੇਖ ਲਓ ਆ ਕਿੰਨੀ ਜਗ੍ਹਾ ਵਾਧੂ ਪਈ ਐ ਐਵੇਂ ਬਿਨਾਂ ਮਤਲਬ ਤੋਂ। ਔਲ ਊਲੂ ਜਿਹਾ ਤੋੜ ਹੀ ਦੇਣਾ। ਆ ਦੇਖ ਲਓ, ਅੰਡਰਗਰਾਉਂਡ ਕੀਤਾ ਹੋਇਆ ਤੇ ਆ ਖੁੱਲ੍ਹਾ ਹੀ ਹੈ ਵੀ। ਅੰਡਰਗਰਾਉਂਡ ਦਾ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ ਨਾ। ਇਹ ਵੀ ਚੁਕਾਈ ਦੇਣੀ ਹੈ ਮਿੱਟੀ, ਇਹ ਵੀ ਚੁਕਾ ਦੇਣੀ, ਇੱਧਰੋਂ ਪਰਲੇ ਪਾਸੇ ਵੀ ਚੁਕਾ ਦੇਣੀ ਹੈ। ਸਾਫ ਸੁਥਰਾ ਇਹਨੂੰ ਵੀ ਕਰੀਏ। ਇੱਥੋਂ ਐਵੇਂ ਇੰਨੀ ਜਗ੍ਹਾ ਵਿਹਲੀ ਪਈ ਹੈ, ਐਵੇਂ ਹੀ ਪਈ ਰਹਿਣੀ ਹੈ। ਦੇਖ ਲਓ, ਪੂਰਾ ਵਧੀਆ ਖੱਤਾ ਬਣ ਗਿਆ, ਕਿੰਨੀ ਲੰਬੀ ਲਾਈਨ ਬਣ ਗਈ ਹੈ ਨਾ। ਇੱਕ ਐਵੇਂ ਇੱਕ ਖਾਲ ਸੀਗਾ ਐਡਾ ਉੱਚਾ ਖੜਾ, ਖੱਤੇ ਬਰੋਬਰ ਆ, ਤੇ ਐਵੇਂ ਇੰਨਾ ਉੱਚਾ ਵੱਡ- ਉੱਚਾ ਰੱਖਿਆ ਹੋਇਆ ਸੀ ਖਾਲ। ਤੇ ਦੇਖ ਲਓ ਖੱਤਾ ਕਿੰਨਾ ਲੰਬਾ ਬਣ ਗਿਆ, ਉਹ ਮੱਕੀ ਤੱਕ ਜਾ ਰਿਹਾ ਨਾ ਹਜੇ ਆ। ਨਹੀਂ, ਆ ਖਾਲ ਤੋਂ ਬਾਅਦ ਡੇਢ ਦੋ ਕਿੱਲੇ ਦੇ ਖੇਤ ਆ, ਉਹ ਉਵੇਂ ਹੀ ਸੀਗਾ। ਵਿਚਾਲੇ ਖਾਲ ਇੰਨਾ ਉੱਚਾ ਖਾਲ ਸੀਗਾ, ਕੋਈ ਉਹਦਾ ਕੋਈ ਮਕਸਦ ਹੀ ਨਹੀਂ ਸੀ। ਉੱਚਾ ਖਾਲ ਸੀ, ਟੁੱਟਿਆ ਪਿਆ ਸੀ, ਉਹਦੇ ਵਿੱਚ ਹੀ ਪਾਣੀ ਲੰਘਾਈ ਜਾਂਦੇ ਸੀ। ਤੇ ਹੁਣ ਆਹ ਖਾਲ ਸਹੀ ਹੋ ਗਿਆ। ਚਲੋ ਹੁਣ ਬਰੋਬਰ ਕਰ ਦਾਂਗੇ ਖੱਤੇ। ਚਲੋ ਵੀ ਬਰੋਬਰ ਤੇ ਜੇ ਤਾਂ ਲੈਵਲ ਹੋ ਗਿਆ ਤਾਂ ਬਰੋਬਰੀ ਕਰ ਦਾਂਗੇ, ਜੇ ਫਰਕ ਰਿਹਾ ਤਾਂ ਮਾੜਾ ਮੋਟਾ ਕਿਆਰੇ ਪਾ ਦਾਂਗੇ ਜਿਵੇਂ ਜਿਵੇਂ ਕਰਨਾ। ਤੇ ਪਰ ਆਹ ਚੱਕਿਆ ਗਿਆ ਸਾਰਾ ਗੰਦ ਮੰਦ ਜਿਹਾ।